ਇੱਕ ਸਾਰੇ ਦਰਸ਼ਕਾਂ ਨੂੰ ਮੇਰੀ ਬੇਨਤੀ ਆ ਵੀ ਆਹ ਬੇਨਤੀ ਜਿਹੜੀ ਆਪਾਂ ਕਰਨੀ ਹੈ, ਬੜੀ ਧਿਆਨ ਦੇ ਨਾਲ ਸੁਣਿਓ। ਪਿਛਲੇ ਦਿਨੀਂ, ਪਿਛਲੇ 2-3 ਦਿਨਾਂ ਦੇ ਵਿੱਚ ਆਪਾਂ ਪੰਜਾਬ ਤੋਂ ਖਬਰਾਂ ਆਈਆਂ ਸਾਡੇ ਲਈ, ਸਾਡੀ ਖੇਡ ਕਬੱਡੀ ਦੇ ਦੋ ਖਿਡਾਰੀ ਜੀਤ ਕੋਟਲੀ, ਉਹ ਚਾਰਾਂ ਭੈਣਾਂ ਦਾ ਇਕੱਲਾ ਭਰਾ ਸੀ ਤੇ ਦੋ ਛੋਟੇ ਛੋਟੇ ਬੱਚੇ ਆ। ਤੇ ਬਦਕਿਸਮਤੀ ਇਹ ਆ ਵੀ ਮਾਤਾ ਜੀ ਉਹਦੀ ਉਹਨੂੰ 7 ਸਾਲ ਦੀ ਉਮਰ ਦੇ ਵਿੱਚ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਸਨ ਔਰ ਬਾਪ ਨੇ ਪਾਲਿਆ। ਹੁਣ ਥੋੜ੍ਹਾ ਬਹੁਤਾ ਸੁੱਖ ਦੇਣ ਦਾ ਟਾਈਮ ਆਇਆ ਸੀਗਾ ਤੇ ਮੇਰੇ ਵੀਰੋ, ਉਸ ਭਰਾ ਦੀ ਡੈਥ ਹੋ ਗਈ। ਔਰ ਉਸ ਤੋਂ ਬਾਅਦ ਇੱਕ ਕੱਲ੍ਹ ਖਬਰ ਆਈ ਬਿੱਟੂ ਬਲਿਆਲ ਦੀ। ਬਿੱਟੂ ਬਲਿਆਲ ਨਾਲ ਸਾਡੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਵਾਅਦਾ ਸੀਗਾ ਵੀ ਜਿਹੜਾ ਵਰਲਡ ਕੱਪ ਆਉਣਾ 7 ਦਸੰਬਰ ਨੂੰ, ਉਹਦੇ ਤੇ ਤੈਨੂੰ ਬੁਲਾਉਣਾ ਸੀ, ਉਹਦੇ ਪੇਪਰ ਵੀ ਮੰਗਵਾਏ ਹੋਏ ਸੀ, ਪਰ ਬਦਕਿਸਮਤੀ ਦੇ ਨਾਲ ਉਸ ਭਰਾ ਦੀ ਵੀ ਡੈਥ ਹੋਈ। ਔਰ ਉਦੂੰ ਵੱਡੀ ਬਦਕਿਸਮਤੀ ਇਹ ਰਹੀ ਵੀ ਉਹਦੇ ਬਚਪਨ ਦੇ ਵਿੱਚ ਹੀ ਮਾਂ-ਬਾਪ ਚਲੇ ਗਏ, ਇੱਕ ਭੈਣ ਆ ਤੇ ਇੱਕ ਉਹਦੀ ਵਾਈਫ ਰਹਿ ਗਈ। ਦੋਨੋਂ ਪਰਿਵਾਰ ਬਹੁਤ ਮਜਬੂਰ ਆ ਤੇ ਸਾਡੀ ਇਹ ਸੋਚ ਆ ਵੀ ਆਪਾਂ ਸਾਰੇ ਰਲ ਮਿਲ ਕੇ ਜਿੰਨਾ ਕੁ ਵੀ ਇੱਥੇ ਤਿਲ ਫੁੱਲ ਹੁੰਦਾ, ਆਪਾਂ ਸਾਰੇ ਇਕੱਠੇ ਕਰੀਏ। ਕੋਈ 5 ਦਿੰਦਾ, ਕੋਈ 10 ਦਿੰਦਾ, ਕੋਈ 100 ਦਿੰਦਾ, ਕੋਈ 50 ਦਿੰਦਾ, ਔਰ ਉਹਨਾਂ ਦੇ ਦੋਨਾਂ ਪਰਿਵਾਰਾਂ ਨੂੰ ਆਪਾਂ ਜਾਣੀ ਕਿ ਜਿੰਨੀ ਕੁ ਵੀ ਹੋ ਸਕੇ ਆਪਣੇ ਵੱਲੋਂ ਆਪਾਂ ਉਹ ਹੈਲਪ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਅੱਜ ਉਹਨਾਂ ਪਰਿਵਾਰਾਂ ਤੇ ਦੁੱਖ ਦੀ ਘੜੀ ਆ, ਕਿਉਂਕਿ ਪਿੱਛੇ ਜੀਤ ਕੋਟਲੀ ਦੇ ਛੋਟੇ ਛੋਟੇ ਬੱਚੇ ਨੇ ਔਰ ਦੂਜੇ ਪਾਸੇ ਬਿੱਟੂ ਬਲਿਆਲ ਵੱਲ ਦੇਖੀਏ ਤਾਂ ਉਹਦੀ ਵਾਈਫ ਵਿਚਾਰੀ ਬੜੀ ਛੋਟੀ ਉਮਰ ਦੀ, ਹਜੇ ਭੈਣ ਸਾਡੀ ਬਿਲਕੁਲ ਮੁਟਿਆਰ ਆ, ਕਿਉਂਕਿ ਬਿੱਟੂ ਦੀ ਆਪ ਉਮਰ ਬਹੁਤ ਛੋਟੀ ਸੀ। ਆਪਾਂ ਜਿੰਨੀ ਕੁ ਵੀ ਸਪੋਰਟ, ਦੇਖੋ, ਉਹਨਾਂ ਨੂੰ ਤੇ ਆਪਾਂ ਮੋੜ ਕੇ ਨਹੀਂ ਲੈ ਕੇ ਆ ਸਕਦੇ, ਪਰ ਪਿੱਛੇ ਜਿਹੜੀ ਫਾਈਨੈਂਸ਼ੀਅਲ ਸਪੋਰਟ ਹੁੰਦੀ ਆ ਪਰਿਵਾਰਾਂ ਦੀ, ਉਹ ਆਪਾਂ ਹਮੇਸ਼ਾ ਹੀ ਪੰਜਾਬੀਆਂ ਨੂੰ ਜਿਹੜਾ ਮੇਰੇ ਵੀਰੋ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਵੀ ਮਾੜੇ ਨਾਲ ਖੜਨ ਦਾ, ਉਹ ਕਨਸੈਪਟ ਅੱਜ ਫੇਰ ਸਾਡੇ ਸਾਹਮਣੇ ਆਇਆ ਖੜ੍ਹਾ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਫੈਡਰੇਸ਼ਨ ਦੇ ਸਤਿਕਾਰਤ ਸੱਜਣਾਂ ਨੂੰ ਵੀ ਪੰਜ ਚਾਰ ਸੱਜਣ ਆਪਾਂ ਇਕੱਠੇ ਹੋ ਕੇ ਜਿਹੜਾ ਉਹ ਉਹਨਾਂ ਦੋਨੋਂ ਪਲੇਅਰਾਂ ਦੇ ਲਈ ਮਾਇਆ ਜਿਹੜੀ ਉਹ ਇਕੱਤਰ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਉਹਨਾਂ ਦੀ ਜਿਹੜੀ ਸਪੋਰਟ ਕਰ ਸਕੀਏ। ਅੱਜ ਵੀ ਟੀਪੂਕੀ ਦੇ ਮੇਲੇ ਤੋਂ ਆਪਣਾ ਫਰਜ਼ ਬਣਦਾ ਵੀ ਆਪਾਂ ਜਿੰਨਾ ਕੁ ਵੀ ਹੋ ਸਕੀਏ ਉਹ ਆਪਾਂ ਜ਼ਰੂਰ ਕਰੀਏ। ਰਾਜਨ ਜੀ, ਜਿੱਥੇ ਜਿਨ੍ਹਾਂ ਨੇ ਸਵੀਟਸ ਦੀਆਂ ਦੁਕਾਨਾਂ ਲਾਈਆਂ ਨੇ, ਛਬੀਲ ਲਾਈ ਹੈ ਜੀ, ਸੌਰੀ। ਸੋ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਪਲੀਜ਼ ਉਹ ਆ ਜਾਣ। ਰਾਜਨ ਜੀ, ਹੈਪੀ ਜੀ, ਦੋ ਤਿੰਨ ਬੰਦੇ ਲਾਓ ਹੇਸਟਿੰਗ ਵਾਲੇ, ਉਹਨਾਂ ਨੂੰ ਬੇਨਤੀ ਹੈ ਰਾਜਨ ਜੀ, ਦੋ ਤਿੰਨ ਬੰਦੇ ਸੱਜਣ ਹੋ ਜਾਓ ਸਾਰੇ ਮੇਰੇ ਭਰਾ। ਜੀਵਨ ਸਿੰਘ ਜੀ ਹੇਸਟਿੰਗ, ਸੋ ਪਲੀਜ਼ ਚਰਨਜੀਤ ਸਿੰਘ ਜੀ ਹੇਸਟਿੰਗ, ਉਹ ਵੀ ਆ ਕੇ, ਦਰਸ਼ਨ ਭਾਈ, 2 ਕੁ ਮਿੰਟ ਹੀ ਦਿਓ, ਕੇਰਾਂ ਆਪਾਂ ਪੈਸੇ ਇਕੱਤਰ ਕਰਨ ਲੱਗ ਜਾਈਏ, ਫਿਰ ਆਪਾਂ ਇੱਧਰ ਇੱਧਰ ਨਾਲ ਦੀ ਨਾਲ ਹੀ ਆਪਾਂ ਸਾਰਾ।
ਜੀਵਨ ਭਾਜੀ ਚੱਲ ਗਏ ਨੇ ਭਾਜੀ।
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀ ਸੰਗਤ ਨੂੰ, ਟੀ ਬੁੱਕੀ ਵਾਲਿਆਂ ਦੇ ਦਿਲ ਵੱਡੇ ਆ, ਇਹ ਸਾਨੂੰ ਪਤਾ ਹੈ ਚੰਗੀ ਤਰ੍ਹਾਂ। ਉਹਨਾਂ ਖਿਡਾਰੀਆਂ ਦੇ ਪਰਿਵਾਰ ਦੀ ਆਪਾਂ ਮਦਦ।
ਸਵਾਦ ਆਉਣਾ ਵੀ ਮੇਰੇ ਵੱਲੋਂ ਇੰਨੇ ਤੇ ਮੇਰੇ ਵੱਲੋਂ ਇੰਨੇ। ਦੋ ਮਜਬੂਰ ਪਰਿਵਾਰਾਂ ਦੇ ਲਈ ਬੇਨਤੀ ਕਰ ਰਹੇ ਹਾਂ ਔਰ ਉਹਨਾਂ ਦੇ ਬੱਚਿਆਂ ਲਈ ਬੇਨਤੀ ਕਰ ਰਹੇ ਹਾਂ। ਹਰ ਇੱਕ ਬੰਦਾ, ਹਰ ਇੱਕ ਇਨਸਾਨ ਚਾਹੁੰਦਾ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਜ਼ਰੂਰ ਕਰਾਂ, ਪਰ ਮੈਂ ਨਹੀਂ ਮੰਨਦਾ ਯਾਰ ਇਹਤੋਂ ਵਧੀਆ ਕੋਈ ਕੰਮ ਹੋਰ ਹੋਊਗਾ। ਅੱਜ ਦੋ ਬੱਚੇ ਜੀਤ ਕੋਟਲੀ ਦੇ, ਉਹਨਾਂ ਦੇ ਸਿਰ ਤੇ ਬਾਪ ਦਾ ਸਾਇਆ ਨਹੀਂ ਰਿਹਾ ਔਰ ਇੱਕ ਸਾਡੀ ਭੈਣ ਜਿਹਦੇ ਸਿਰ ਤੋਂ ਮੇਰੇ ਵੀਰੋ ਉਹਦੇ ਹਸਬੈਂਡ ਦਾ ਸਾਇਆ ਚਲਿਆ ਗਿਆ ਤੇ ਸਾਡਾ ਫਰਜ਼ ਬਣਦਾ, ਗੇੜਾ ਦੇ ਰਹੇ ਆ, ਜਿੰਨਾ ਵੀ ਤੁਹਾਡੇ ਤੋਂ ਚਾਹੇ 1 ਡਾਲਰ ਪਾਇਓ, ਪਰ ਜ਼ਰੂਰ ਯੋਗਦਾਨ ਪਾਇਓ, ਤੁਹਾਡਾ ਬੜਾ ਸਤਿਕਾਰ ਹੋਊਗਾ, ਤੁਹਾਡੇ ਬੜੇ ਰਿਣੀ ਹੋਵਾਂਗੇ।
ਉਧਰ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਬਲਜੀਤ ਬਾਠ ਜੀ, 6 ਟੀ ਬੁੱਕੀ, ਉਹਨਾਂ ਦੇ ਵੱਲੋਂ ਵੀ 200 ਡਾਲਰ ਜਿਹੜਾ ਆ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਉਹਨਾਂ ਦੋਨੇ ਪਰਿਵਾਰਾਂ ਦੀ ਆਪਾਂ ਮਦਦ ਕਰਨੀ ਹੈ ਤੇ ਫਿਰ ਆਪਾਂ ਫਾਈਨਲ ਮੈਚ ਵੀ ਦੇਖਣਾ ਹੈ, ਚੋਟੀ ਦਾ ਫਾਈਨਲ ਲੱਗੇਗਾ। ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਇੰਸਟਾਗ੍ਰਾਮ ਦਾ ਜ਼ਮਾਨਾ ਹੈ, ਮੈਂ ਪਿਛਲੇ ਦਿਨੀਂ ਦੇਖ ਰਿਹਾ ਸੀ ਤੇ ਰੁਪਿੰਦਰ ਵੀਰ ਦੀ ਨਾ ਇੱਕ ਜੀਤ ਕੋਟਲੀ ਦੇ ਨਾਲ ਵੀਡੀਓ ਹੈ ਜਿਹੜੀ ਵਾਇਰਲ ਹੋ ਰਹੀ ਸੀ। ਰੁਪਿੰਦਰ ਬਾਈ ਨੇ ਉਦੋਂ ਵੀ ਅਨਾਉਂਸਮੈਂਟ ਕੀਤੀ ਵੀ ਆਪਾਂ ਜੀਤ ਤੂੰ ਤਗੜਾ ਖੇਡਿਆ, ਟਾਈਮ ਟਾਈਮ ਦੀ ਗੱਲ ਹੁੰਦੀ ਹੈ ਵੀ ਆਪਾਂ ਤੇਰੇ ਲਈ ਥੋੜ੍ਹੀ ਮਦਦ ਇਕੱਠੀ ਕਰ ਲਈਏ, ਗੂਗਲ ਪੇ ਦਾ ਜ਼ਮਾਨਾ ਇੰਡੀਆ ਦੇ ਵਿੱਚ ਵੀ। ਉਹ ਪਲੇਅਰ ਦੁਨੀਆ ਦਾ ਸਟਾਰ ਸੀ ਤੇ ਹੁਣ ਉਹ ਦੁਨੀਆ ਤੋਂ ਚਲਾ ਗਿਆ ਤੇ ਸਟਾਰ ਹੀ ਰਹਿਣਾ ਹੈ। ਤੇ ਜਦੋਂ ਜੀਤ ਨੂੰ ਪੁੱਛਿਆ ਵੀ ਤੂੰ ਗੂਗਲ ਪੇ ਦਾ ਨੰਬਰ ਹੀ ਦੇ ਦੇ, ਤੇ ਜੀਤ ਕੋਟਲੀ ਕਹਿੰਦਾ, ਬਾਈ ਆਪਾਂ ਇਹ ਸਭ ਕੁਝ ਕਦੇ ਚਲਾਇਆ ਹੀ ਨਹੀਂ। ਦੁਨੀਆ ਦਾ ਸਟਾਰ ਸੀ, ਪਰ ਇੰਨਾ ਕੁ ਸਧਾਰਨ ਪਰਿਵਾਰ ਤੋਂ ਸੀਗਾ ਵੀ ਕਦੇ ਇਹ ਚੀਜ਼ਾਂ ਵੀ ਉਹਨੇ ਯੂਜ਼ ਨਹੀਂ ਕੀਤੀਆਂ ਸੀ। ਇਸ ਕਰਕੇ ਉਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਹੈ, ਦੋਨੇ ਪਰਿਵਾਰਾਂ ਦੀ। ਘਰ ਚੋਂ ਜੀ ਕਿਸੇ ਦਾ ਵੀ ਚਲਿਆ ਜਾਵੇ ਤੇ ਆਪਾਂ ਟੀ ਬੁੱਕੀ ਦੀ ਸੰਗਤ ਤੇ ਤਾਂ ਉਦਾਂ ਹੀ ਬੜਾ ਮਾਣ ਹੁੰਦਾ ਹੈ ਹਮੇਸ਼ਾ, ਜਦੋਂ ਵੀ ਅਨਾਉਂਸਮੈਂਟ ਕੀਤੀ ਹੈ। ਉਧਰ ਜੈਜ਼ ਧਾਰੀਵਾਲ, ਜੈਜ਼ ਆਜ਼ਾਦ ਕਲੱਬ, ਸਾਰਾ ਬੋਲ ਦਈਏ, ਜੈਜ਼ ਧਾਰੀਵਾਲ ਆਜ਼ਾਦ ਕਬੱਡੀ ਕਲੱਬ, ਸਾਡਾ ਵੀਰ ਭਿੰਦਾ ਭੰਗਲ, ਨਾਲ ਰਾਣੇ ਵਰਗੇ, ਜੱਸੀ ਬੰਗੇ ਵਰਗੇ, ਸੁੱਖਾ ਰਸੂਲਪੁਰੀਆ, ਸਾਰੇ ਭਰਾਵਾਂ ਵੱਲੋਂ। ਭਿੰਦੇ ਭਾਜੀ, ਇੱਕ ਕਿ ਦੋ ਕਰ ਦਈਏ?